Sarwara Fabric ਵਿੱਚ ਸਵਾਗਤ ਕਰਦੇ ਹਾਂ ਜੀ। ਲਓ ਜੀ, ਦੇਖੋ, ਬਹੁਤ ਹੀ ਸੋਹਣਾ ਸੂਟ ਆਪਾਂ ਨੇ ਤਿਆਰ ਕੀਤਾ ਕਿਸੇ ਭੈਣ ਦਾ। ਇਹ ਮਸਟਰਡ ਕਲਰ ਹੈਗਾ ਜੀ, ਥੋੜਾ ਜਿਹਾ ਲਾਈਟ ਕਲਰ ਆ ਰਿਹਾ। ਤੇ ਆ ਦੇਖੋ, ਕਿੰਨਾ ਸੋਹਣਾ ਡਿਜ਼ਾਈਨ ਹੈਗਾ ਜੀ। ਆ ਦੇਖੋ, ਇਹ ਨੀਡਲ ਵਰਕ ਦੇ ਵਿੱਚ ਹੈਗਾ ਜੀ, ਹੈਂਡ ਵਰਕ। ਬਹੁਤ ਸੋਹਣਾ ਸੂਟ ਹੈਗਾ ਜੀ। ਬਹੁਤ ਸੋਹਣਾ ਕੱਪੜਾ ਲਾਇਆ ਹੋਇਆ ਆਪਾਂ ਨੇ ਤੇ ਬਹੁਤ ਵਧੀਆ ਗਲਾਸ ਟਿਸ਼ੂ ਦਾ ਕੱਪੜਾ ਲਗਾਇਆ ਹੋਇਆ ਆਪਾਂ ਨੇ। ਤੇ ਇਹਦੀਆਂ ਬਾਜੂਆਂ ਦਾ ਵਰਕ ਆਏਗਾ ਜੀ। ਦੇਖੋ, ਬਹੁਤ ਸੋਹਣਾ ਬਾਜੂ ਦਾ ਵਰਕ ਆਏਗਾ। ਤੇ ਜੇ ਤੁਸੀਂ ਸਲਵਾਰ ਵਗੈਰਾ ਵੀ ਕਰਵਾਉਣਾ ਚਾਹੁੰਦੇ ਹੋ ਤੇ ਸਲਵਾਰ ਦਾ ਵਰਕ ਤੇ ਵੀ ਵਰਕ ਹੋ ਜਾਊਗਾ। ਇਹ ਉਹਨਾਂ ਨੇ ਬਾਜੂ ਤੇ ਘੇਰੇ ਤੇ ਹੀ ਵਰਕ ਕਰਵਾਇਆ ਸੀਗਾ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਇੱਕ ਸੂਟ ਹੋਰ ਕਿਸੇ ਭੈਣ ਦਾ ਆ ਵੀ ਆਪਾਂ ਨੇ ਤਿਆਰ ਕਰਵਾ ਕੇ ਦਿੱਤਾ ਹੈ। ਆ ਵੀ ਗਲਾਸ ਟਿਸ਼ੂ ਤੇ ਹੈਗਾ ਕੱਪੜਾ। ਦੇਖੋ, ਬਹੁਤ ਸੋਹਣਾ ਕੱਪੜਾ ਹੈਗਾ ਜੀ ਤੇ ਬਹੁਤ ਸੋਹਣੀ ਕਢਾਈ ਹੈਗੀ। ਸਫਾਈ ਦੇਖੋ, ਫਿਨਿਸ਼ਿੰਗ ਦੇਖੋ ਕੰਮ ਦੀ, ਬਹੁਤ ਵਧੀਆ ਮਤਲਬ ਸੂਟ ਬਣਿਆ ਹੋਇਆ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਸੂਟ ਬਣਿਆ ਹੋਇਆ। ਤੇ ਆਹ ਦੇਖੋ ਜੀ, ਇਹਦੀ ਬਾਜੂ ਤੇ ਹੈਗਾ ਜੀ। ਇਹ ਗਲਾਸ ਟਿਸ਼ੂ ਦਾ ਕੱਪੜਾ ਇਹ ਜਿਹਾ, ਤੁਸੀਂ ਗਰਮੀਆਂ ਦੇ ਵਿੱਚ ਵੀ ਇਹਨੂੰ ਪਾ ਸਕਦੇ ਹੋ। ਲਾਈਨਿੰਗ ਤਾਂ ਇਹਦੇ ਤੇ ਲੱਗਦੀ ਹੈ, ਪਰ ਗਰਮੀਆਂ ਦੇ ਵਿੱਚ ਵੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ, ਜਿਵੇਂ ਕਿਤੇ ਫੰਕਸ਼ਨ ਵਗੈਰਾ ਤੇ ਜਾਣਾ ਹੋਵੇ ਨਾ। ਆ ਦੇਖੋ, ਇਹਨਾਂ ਨੇ ਦੁਪੱਟੇ ਆਪਣੇ ਆਪ ਲਗਾਣੇ ਨੇ, ਆਪਾਂ ਨੇ ਮਤਲਬ ਸੂਟ ਹੀ ਤਿਆਰ ਕਰਕੇ ਦਿੱਤੇ ਨੇ। ਜੇ ਤੁਸੀਂ ਦੁਪੱਟੇ ਵਗੈਰਾ ਵੀ ਲਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਦੁਪੱਟੇ ਵੀ ਤਿਆਰ ਕਰਕੇ ਤੁਹਾਨੂੰ ਦੇ ਦਾਂਗੇ। ਤੇ ਸੂਟ ਤੁਹਾਨੂੰ ਕਿਹੋ ਜਿਹੇ ਲੱਗੇ, ਸਾਨੂੰ ਜ਼ਰੂਰ ਦੱਸਣਾ ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਲਈ ਸਾਨੂੰ ਜ਼ਰੂਰ ਫੋਲੋ ਕਰਿਓ।